ਹੈਲੋ।
ਨਹੀਂ ਬ੍ਰਦਰ, ਤੁਸੀਂ ਜਦੋਂ ਟੂਰਿਸਟ ਵੀਜ਼ਾ ਜਿਹਨੂੰ ਵੀ ਦਿੱਤਾ, ਤੁਸੀਂ ਡਾਕੂਮੈਂਟ ਕੋਈ ਨਹੀਂ ਦਿੱਤੇ ਉਹਨਾਂ ਨੂੰ? ਹੈਲੋ।
ਹਾਂਜੀ, ਕੀ ਕਹਿੰਦੇ ਹੋ?
ਮੈਂ ਕਿਹਾ ਤੁਸੀਂ ਕੋਈ ਡਾਕੂਮੈਂਟ ਨਹੀਂ ਦਿੱਤਾ ਆਪਦੇ ਕੋਲੋਂ ਉਹਨਾਂ ਨੂੰ?
ਨਹੀਂ, ਮੈਂ ਇਹਦਾ ਦਿੱਤਾ, ਆਧਾਰ ਕਾਰਡ ਦਿੱਤਾ, ਪੈਨ ਕਾਰਡ ਦਿੱਤਾ।
ਹਾਂਜੀ।
ਤੇ ਬਾਕੀ ਉਹਨੇ ਪ੍ਰਾਪਰਟੀ ਵੈਰੀਏਸ਼ਨ ਉਹਨਾਂ ਨੇ ਆਪ ਪਾਈ ਹੈ ਜੀ।
ਉਹਨਾਂ ਨੂੰ ਦੱਸਿਆ ਸੀ ਤੁਸੀਂ ਤੁਹਾਡੀ ਕਿੰਨੀ ਪ੍ਰਾਪਰਟੀ ਹੈ, ਕੀ ਗੱਲਬਾਤ ਹੈ?
ਨਹੀਂ, ਉਹਨਾਂ ਨੇ ਮੈਨੂੰ ਇੱਦਾਂ ਦੱਸਿਆ ਸੀਗਾ ਵੀ ਹਾਂ, ਅਸੀਂ ਇੰਨੀ ਕੁ ਪ੍ਰਾਪਰਟੀ ਸ਼ੋਅ ਕੀਤੀ ਆ।
ਵੀ ਉਹ ਆਪੇ ਹੀ ਪ੍ਰਾਪਰਟੀ ਸ਼ੋਅ ਕਰਤੀ ਉਹਨਾਂ ਨੇ ਤੁਹਾਡੀ ਬਿਨਾਂ ਦੱਸਣ ਤੋਂ ਹੀ?
ਹਾਂਜੀ।
ਆਪੇ ਹੀ ਪ੍ਰਾਪਰਟੀ ਸ਼ੋਅ ਕਰਤੀ?
ਹਾਂਜੀ, ਉਹਨਾਂ ਨੇ ਆਪੇ ਹੀ ਕੀਤੀ ਸ਼ੋਅ।
ਪਹਿਲਾਂ ਤਾਂ ਉਹਨਾਂ ਨੂੰ ਇਹ ਪੁੱਛੋ ਵੀ ਜਿਹੜੀ ਇਹ ਪ੍ਰਾਪਰਟੀ ਮੇਰੀ ਸ਼ੋਅ ਕੀਤੀ ਇਹ ਹੈਗੀ ਕਿੱਥੇ, ਕਿ ਮੈਨੂੰ ਤਾਂ ਪਤਾ ਨਹੀਂ।
ਹਾਂਜੀ।
ਉਹਨਾਂ ਨੂੰ ਪੁੱਛ ਪਹਿਲਾਂ ਤਾਂ ਜਿਹੜੀ ਮੇਰੀ ਪ੍ਰਾਪਰਟੀ ਸ਼ੋਅ ਕੀਤੀ ਆ, ਸੀਏ ਰਿਪੋਰਟਾਂ ਬਣਾਈਆਂ, ਹੈ ਕਿੱਥੇ ਐਕਚੁਅਲ ਦੇ ਵਿੱਚ, ਕਿ ਮੈਨੂੰ ਵਿਖਾ ਤਾਂ ਦਿਓ।
ਅੱਛਾ, ਮਤਲਬ ਕਿ ਮੈਂ ਉਹਨਾਂ ਕੋਲ ਸਾਰੀ ਡਿਟੇਲ ਫਾਈਲ ਮੰਗਾਂ?
ਬਿਲਕੁਲ ਜੀ, ਡਿਟੇਲ ਫਾਈਲ ਲੈ ਕੇ ਆਓ। ਪਤਾ ਨਹੀਂ ਹੁਣ ਤੁਹਾਡੀ ਕੀ ਪੋਜੀਸ਼ਨ ਹੋਊਗੀ ਕੀ ਨਹੀਂ, ਸਾਰੀ ਫਾਈਲ ਸਟੱਡੀ ਕਰਾਂਗੇ। ਤੁਹਾਡਾ ਕੇਸ ਹੋਣਾ ਹੋਇਆ ਤਾਂ ਅਸੀਂ ਤੁਹਾਨੂੰ ਦੱਸਾਂਗੇ, ਲੌਜ ਕਰਾਂਗੇ, ਨਹੀਂ ਹੋਊਗਾ ਤੇ ਵਾਪਸ ਕਰ ਦਿਆਂਗੇ ਸੇਮ ਡੇ, ਜੇ ਸਾਨੂੰ ਲੱਗੂਗਾ ਵੀ ਸਾਡੇ ਨਹੀਂ ਕਰਨ ਵਾਲਾ ਤਾਂ।
ਅੱਛਾ ਜੀ।
ਹਾਂਜੀ।
ਠੀਕ ਹੈ, ਤੇ ਆਪਣਾ ਉਹਦਾ ਕੀ ਚਾਰਜਸ ਆ ਵੀਰੇ?
ਬ੍ਰਦਰ, ਕੇਸ ਵੇਖ ਕੇ ਚਾਰਜਿਸ ਦੱਸੂਗਾ ਨਾ। ਉਹਨਾਂ ਨਾਲ ਤੁਸੀਂ ਟੂਰਿਸਟ ਵੀਜ਼ੇ ਦੀ ਗੱਲ ਕੀਤੀ, ਕਿੰਨੇ 'ਚ ਕੀਤੀ ਸੀ?
ਉਹ ਮੇਰੇ ਨਾ ਬ੍ਰਦਰ ਹੀ ਸੀਗਾ ਜਿਹੜਾ ਆਪਣਾ ਸਾਡਾ ਗੁਆਂਢੀ ਆ ਮੁੰਡਾ, ਉਹ ਗਿਆ ਸੀ ਉਹਨਾਂ ਦੇ ਥਰੂ।
ਹਾਂਜੀ।
ਤੇ ਉਹਨਾਂ ਨੇ ਕੀਤੀ ਸੀਗੀ ਇਹ 8 ਲੱਖ ਰੁਪਏ ਦੇ ਵਿੱਚ।
ਟੂਰਿਸਟ ਵੀਜ਼ੇ ਦਾ 8 ਲੱਖ ਰੁਪਈਆ?
ਹਾਂਜੀ।
ਭਾਜੀ, ਟੂਰਿਸਟ ਵੀਜ਼ੇ ਦਾ ਅਸੀਂ 5000 ਰੁਪਈਆ ਲੈਂਦੇ ਹਾਂ ਜੀ ਫਾਈਲ ਕਰਨ ਦਾ।
ਅੱਛਾ ਜੀ।
ਹਾਂ, ਤੁਸੀਂ 8 ਲੱਖ ਰੁਪਈਆ ਪਤਾ ਨਹੀਂ ਕਿਸ ਚੀਜ਼ ਦਾ ਦੇ ਰਹੇ ਸੀ ਜਾਂ ਕੀ ਚੀਜ਼ ਹੈ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਫਿਰ ਤੁਸੀਂ ਲੋਕੀ ਕਹਿੰਦੇ ਆ, ਕੱਲ੍ਹ ਨੂੰ ਕਹਿੰਦੇ ਆ ਕਿ ਕੰਸਲਟੈਂਟ ਮਾੜੇ ਆ, ਏਜੰਟ ਠੱਗੀਆਂ ਮਾਰਦੇ ਆ, ਤੇ ਆਪਾਂ ਆਪ ਕਦੋਂ ਸੁਧਰਾਂਗੇ ਭਰਾ?
ਜੀ, ਉਹ ਆਪਾਂ ਮੈਂ ਤਾਂ ਸਿੰਪਲ ਜੀ ਸੀਗਾ, ਮੈਂ ਨਹੀਂ ਗਾ ਸ਼ਾਹੂਕਾਰ, ਮੇਰੇ ਤੋਂ ਜਿੰਨੇ ਕੁ ਅਮਾਉਂਟ ਸੀਗੀ ਮੈਂ ਉਨੇ ਕੁ ਉਹਨਾਂ ਨਾਲ ਗੱਲ ਕੀਤੀ। ਮੈਂ ਕਿਹਾ ਮੇਰੇ ਤੋਂ ਨਾ ਪ੍ਰਾਪਰਟੀ ਆ, ਨਾ ਮੈਂ ਕੁਛ ਸ਼ੋਅ ਕਰ ਸਕਦਾ।
ਵੱਡੇ ਵੀਰ, ਤੂੰ ਕਹਿੰਦਾ ਮੈਂ ਸ਼ਾਹੂਕਾਰ ਨਹੀਂ, ਮੈਂ ਨਾਰਮਲ ਬੰਦਾ। ਮੈਂ ਕਹਿੰਦਾ ਤੂੰ ਬਹੁਤ ਵੱਡਾ ਸ਼ਾਹੂਕਾਰ ਆ। ਤੂੰ ਤਾਂ ਅੰਬਾਨੀਆਂ ਵਾਂਗੂ ਤਾਂ ਰੇਟ ਦੇਈ ਜਾਂਦਾ। 5000 ਰੁਪਈਏ ਵਾਲੀ ਚੀਜ਼ ਦਾ ਤਾਂ ਤੂੰ 8 ਲੱਖ ਰੁਪਈਆ ਦੇਈ ਜਾਂਦਾ, ਅਜੇ ਤੂੰ ਕਹਿੰਦਾ ਭਰਾ ਤੂੰ ਸ਼ਾਹੂਕਾਰ ਨਹੀਂ।
ਭਾਜੀ, ਉਹ ਤਾਂ ਤਾਂ ਸੀਗਾ ਨਾ, ਮੇਰੇ ਤੋਂ ਇੰਨੀ ਕੁ ਅਮਾਉਂਟ ਆ।
ਨਹੀਂ, ਜੇ ਆਪਣੇ ਕੋਲੇ ਇੰਨੀ ਕੁ ਤੇ
ਮੈਂ ਕਿਹਾ ਮੈਂ ਇੰਨੇ 'ਚ ਬਾਹਰ ਜਾਣਾ ਚਾਹੁੰਦਾ। ਫਿਰ ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਅਸੀਂ ਇੱਦਾਂ ਡੀਲ ਕਰਾਂਗੇ ਸਾਰਾ ਕੁਝ ਅਸੀਂ ਤਿਆਰ ਕਰਕੇ।
ਮੇਰੇ ਵੀਰੇ, ਟੂਰਿਸਟ ਵੀ ਸਮਝ ਨਹੀਂ ਆਉਂਦੀ, ਟੂਰਿਸਟ ਵੀਜ਼ੇ ਤੇ ਜਾ ਕੇ ਕਰੋਗੇ ਕੀ? ਕੀ ਕਰੇਗਾ ਟੂਰਿਸਟ ਵੀਜ਼ੇ ਤੇ ਜਾ ਕੇ?
ਹਾਂਜੀ। ਉੱਥੇ ਕਿਸੇ ਨਾ ਕਿਸੇ ਤਰੀਕੇ ਵਰਕ ਪਰਮਿਟ ਲਵਾਂਗੇ ਭਾਜੀ।
ਭਾਜੀ, ਉੱਥੇ ਵਰਕ ਪਰਮਿਟ ਲੈਣ ਲਈ ਤੁਹਾਨੂੰ ਪਤਾ ਉੱਥੇ ਜਾ ਕੇ ਫੇਰ LMIA ਲੈਣੀ ਪਊਗੀ, ਤੁਹਾਨੂੰ ਕੋਈ RCIC hire ਕਰਨਾ ਪਊਗਾ। ਉੱਥੇ ਵਰਕ ਪਰਮਿਟ ਆਈਂ ਥੋੜ੍ਹੀ ਹੋ ਜੂ ਭਰਾਵਾ। ਇੱਥੇ ਆਧਾਰ ਕਾਰਡ ਬਣਾਉਣਾ ਹੋਵੇ ਨਾ ਤੇ ਇੱਥੇ ਨਹੀਂ ਬਣਦਾ ਇੰਡੀਆ 'ਚ, ਠੀਕ ਹੈ? ਤੇ ਉੱਥੇ ਜਾ ਕੇ ਵਰਕ ਪਰਮਿਟ ਆਏਂ ਥੋੜ੍ਹੀ ਵੀ ਜਾਂਦੇ ਆ ਸਰ, ਕੋਈ ਰੇਹੜੀ ਤੋਂ ਕੇਲੇ ਲੈਣੇ ਖਰੀਦ ਲਓਗੇ।
ਤੁਹਾਡੇ ਕੋਲ ਵਰਕ ਪਰਮਿਟ ਵਾਲੀ ਕੋਈ ਡੀਲ ਹੈਗੀ ਤੁਸੀਂ ਉਹ ਦੱਸ ਦਿਓ।
ਬ੍ਰਦਰ, ਮੈਂ ਜਿੰਨਾ ਚਿਰ ਤੁਹਾਡੇ ਡਾਕੂਮੈਂਟ ਨਹੀਂ ਨਾ ਦੇਖਦਾ, ਜਿੰਨਾ ਚਿਰ ਮੈਂ ਪੂਰੇ ਦਾ ਪੂਰਾ ਕੇਸ ਤੁਹਾਡਾ ਸਟੱਡੀ ਨਹੀਂ ਕਰਦਾ, ਮੈਂ ਤੁਹਾਨੂੰ ਓਨਾ ਚਿਰ ਕੁਝ ਨਹੀਂ ਦੱਸ ਸਕਦਾ ਮੇਰੇ ਵੀਰੇ।
ਨਹੀਂ ਜੀ, ਪਹਿਲਾਂ ਮੈਂ ਹੁਣ ਉਹਨਾਂ ਕੋਲ ਏਜੰਟ ਕੋਲ ਜਾ ਰਿਹਾ। ਹੁਣ ਤੁਸੀਂ ਦੱਸੋ ਮੈਂ ਕੀ ਕੀ ਲਾਵਾਂ ਉਹਨਾਂ ਕੋਲ?
ਸਾਰੀ ਫਾਈਲ ਉਹਨੂੰ ਕਿਹਾ ਜਿਹੜੀ ਤੇਰੀ ਜਮ੍ਹਾਂ ਕਰਵਾਈ ਉਹਨੇ ਐਮਬੈਸੀ ਦੇ ਵਿੱਚ, ਉਹ ਸਾਰੀ ਫਾਈਲ ਉਹਦੇ ਕੋਲੋਂ ਲੈ ਕੇ ਆ। ਉਹ ਫਾਈਲ ਸਟੱਡੀ ਕਰਕੇ ਦੱਸਾਂਗੇ ਵੀ ਤੇਰਾ ਕੀ ਹੋ ਸਕਦਾ।
ਮੈਂ ਆਨਲਾਈਨ ਵੀ ਭੇਜ ਸਕਦਾ?
ਹਾਂਜੀ।
ਮੋਬਾਈਲ ਤੁਹਾਨੂੰ WhatsApp ਤੇ ਭੇਜ ਸਕਦਾ?
ਬਿਲਕੁਲ, WhatsApp ਤੇ ਵੀ ਭੇਜ ਸਕਦੇ। ਤੁਹਾਨੂੰ ਪਤਾ ਤੁਸੀਂ 8 ਲੱਖ ਦੀ ਬਜਾਏ 3-4 ਲੱਖ ਰੁਪਏ 'ਚ ਕੈਨੇਡਾ ਦੀ PR ਵੀ ਲੈ ਸਕਦੇ ਹੋ।
ਨਹੀਂ ਕੋਈ ਦੱਸੋ ਰਾਹ ਪਾਓ ਹੁਣ, ਮੈਂ ਤਾਂ ਐਵੇਂ ਤੁਹਾਨੂੰ ਕਹਾਂ, ਮੈਨੂੰ ਤਾਂ ਹੁਣ ਵੀਰੇ ਨੇ ਮੈਂ ਕੱਲ੍ਹ ਡਿਸਕਸ ਕੀਤਾ, ਮੈਂ ਕਿਹਾ ਮੇਰੀ ਰਿਫਿਊਜ਼ਲ ਆ ਗਈ, ਉਹ ਕਹਿੰਦਾ ਹੁਣ ਤੇਰਾ 6 ਮਹੀਨੇ ਲੱਗਣਾ। ਮੈਂ ਫਿਰ ਹੋਰ ਟੈਨਸ਼ਨ 'ਚ ਪੈ ਗਿਆ।
ਹੁਣ ਉਹਨਾਂ ਦੀ ਕੀ ਪ੍ਰੋਫਾਈਲ ਸੀ? ਉਹ ਕੈਨੇਡਾ ਬੈਠੇ ਹੀ ਹੈ ਨਾ, ਉਹਨਾਂ ਨੇ ਰੈਫਰੈਂਸ ਦਿੱਤਾ, ਉਹਨਾਂ ਨੇ ਤਸੱਲੀ ਕਰਵਾਈ ਉਹਨਾਂ ਦੀ, ਵਧੀਆ ਕੰਮ ਕਰਵਾ ਕੇ ਗਏ ਤਾਂ ਹੀ ਰੈਫਰੈਂਸ ਦਿੱਤਾ ਨਾ।
ਹਾਂਜੀ ਹਾਂਜੀ ਹਾਂ। ਨਹੀਂ, ਤੁਹਾਡੇ ਅੰਦਾਜ਼ੇ ਨਾਲ ਵੀਰੇ ਹੁਣ ਜੇ ਮੇਰੀ ਹੁਣ ਰੀਸੈਂਟ ਆ ਰਹੀ ਹੈ ਰਿਫਿਊਜ਼ਲ ਤਾਂ ਮੈਂ ਲਾ ਨਹੀਂ ਸਕਦਾ?
ਭਾਜੀ, ਇਹ ਡਿਪੈਂਡ ਕਰਦਾ ਵੀ ਤੁਹਾਡੀ ਫਾਈਲ ਦੇ ਵਿੱਚ ਡਾਕੂਮੈਂਟ ਕੀ ਲੱਗੇ ਹੋਏ ਆ।
ਓਕੇ।
ਇਹ ਜਿਹੜੇ ਡੁਪਲੀਕੇਟ ਡਾਕੂਮੈਂਟ ਬਣਾ ਕੇ ਟੂਰਿਸਟ ਵੀਜ਼ਿਆਂ ਦੇ ਸੁਪਨੇ ਦਿਖਾਉਂਦੇ ਆ ਨਾ, ਇਹਨਾਂ 'ਚ ਤੁਹਾਨੂੰ ਬਿਜ਼ਨਸ ਮੈਨੇਜਰ ਬਣਾਤਾ, ਕਿਸੇ 'ਚ ਕੁਛ ਬਣਾਈ ਜਾਂਦੇ, ਕਿਸੇ 'ਚ ਕੁਛ, ਪ੍ਰੋਫਾਈਲਾਂ ਹੀ ਇੰਨੀਆਂ ਹਾਈ ਫਾਈ ਬਣਾਈ ਜਾਂਦੇ ਆ, ਉਹਨਾਂ ਪ੍ਰੋਫਾਈਲਾਂ ਦੀਆਂ ਤਾਂ LMIA ਹੀ ਨਹੀਂ ਮਿਲਦੀਆਂ ਸਾਨੂੰ।
ਆਪਣੇ ਮਮ ਦੇ ਨਾਲ ਮੈਂ ਆਪਣੇ ਮਮ ਦੇ ਨਾਲ ਲਾਇਆ ਸੀ ਵੀਰੇ।
ਕੋਈ ਗੱਲ ਨਹੀਂ ਵੀਰੇ, ਤੁਸੀਂ ਇੱਕ ਵਾਰੀ ਸਾਰੇ ਡਾਕੂਮੈਂਟ ਲੈ ਕੇ ਮੇਰੇ ਕੋਲੇ ਆਓ, ਮੈਂ ਤੁਹਾਨੂੰ ਫੇਰ ਦੱਸਦਾ ਵੀ ਕੀ ਕਰ ਸਕਦਾ ਮੈਂ ਇਹਦਾ।
ਕੀ ਆਪਣਾ ਐਡਰੈਸ ਕੀ ਹੈ ਵੀਰੇ ਮਾੜਾ ਜਿਹਾ ਮੋਹਾਲੀ ਕਿੱਥੇ?
ਤੁਹਾਨੂੰ ਬ੍ਰਦਰ WhatsApp ਤੇ ਇੱਥੇ ਨਾ ਐਡਰੈਸ ਲਿਖ ਕੇ ਭੇਜੋ, ਤੁਹਾਨੂੰ ਐਡਰੈਸ ਆ ਜਾਂਦਾ ਸਾਡੇ ਦਫ਼ਤਰ ਦਾ।
ਠੀਕ ਹੈ ਜੀ, ਆਹੀ ਨੰਬਰ ਦਾ।
ਠੀਕ ਹੈ ਬ੍ਰਦਰ, ਓਕੇ ਬਾਏ।